ਪਹਿਲਾ ਜਿਹੜਾ ਸਿਗਨਲ ਮਿਲਿਆ ਜੀ, ਉਹ ਇਸ ਲੈਵਲ ਦੇ ਕਰੀਬ ਮਿਲਿਆ ਸੀ ਨੌ ਵੱਜ ਕੇ ਚੌਵੀ ਮਿੰਟ ਦੇ ਉੱਤੇ, ਬਟ ਮਾਰਕੀਟ ਦੀ ਵੋਲੇਟਿਲਿਟੀ ਇੰਨੀ ਜ਼ਿਆਦਾ ਹਾਈ ਆ ਜੀ, ਪਾਸਟ ਦੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਤਾਂ ਕਰਕੇ ਟ੍ਰੇਡ ਵਗੈਰਾ ਅਵੋਇਡ ਕੀਤੀ ਹੋਈ ਆ ਕਿ ਟ੍ਰੇਡ ਵਗੈਰਾ ਨਾ ਕਰੀ ਜਾਵੇ। ਉਹਦੇ ਪਿੱਛੇ ਦਾ ਰੀਜ਼ਨ ਆ ਜਿਹੜਾ ਅੱਜ ਮਾਰਕੀਟ ਦੇ ਵਿੱਚ ਬਖੂਬੀ ਲਾਈਵ ਹੀ ਦੱਸਿਆ ਕਿ ਕੀ ਰੀਜ਼ਨ ਆ ਕਿ ਟ੍ਰੇਡ ਵਗੈਰਾ ਕਿਉਂ ਨਹੀਂ ਕਰ ਰਹੇ, ਕਿਉਂਕਿ ਮਾਰਕੀਟ ਦੇ ਵਿੱਚ ਐਸਐਲ ਹੰਟਿੰਗ ਹੋਈ ਆ ਜੀ ਨੌ ਵੱਜ ਕੇ ਚੌਵੀ ਮਿੰਟ ਦੇ ਉੱਤੇ ਔਰ ਡਾਊਨ ਸਾਈਡ ਮੂਵ ਤੁਸੀਂ ਖੁਦ ਚੈੱਕ ਕਰ ਲਓ ਵੀ ਐਸਐਲ ਹੰਟਿੰਗ ਕਿਸ ਹੱਦ ਤੱਕ ਹੋ ਰਹੀ ਆ। ਇਸ ਕੈਂਡਲ ਦੇ ਵਿੱਚ ਮਨੀ ਫਲੋ ਆ ਜਿਹੜਾ ਨੈਗੇਟਿਵ ਸਾਈਡ ਸੀਗਾ ਜੀ ਔਰ ਐਸਐਲ ਹੰਟਿੰਗ ਸਾਨੂੰ ਡਾਊਨ ਸਾਈਡ ਹੁੰਦੀ ਪਤਾ ਲੱਗੀ। ਇਹ ਸਾਰਾ ਮੂਵ ਇੱਥੇ ਤੱਕ ਐਸਐਲ ਹੰਟਿੰਗ ਮੂਵ ਸੀਗਾ। ਉਸ ਤੋਂ ਬਾਅਦ ਮਾਰਕੀਟ ਨੇ ਇੱਕ ਅਪ ਸਾਈਡ ਨੂੰ ਮੋਮੈਂਟਮ ਦਿੱਤਾ ਜੀ। ਇਸ ਸਿਨੈਰੀਓ ਦੇ ਵਿੱਚ ਤੁਹਾਨੂੰ ਬਖੂਬੀ ਦੱਸਿਆ ਹੋਇਆ ਕਿ ਅਗਰ ਡਾਊਨ ਸਾਈਡ ਐਸਐਲ ਹੰਟਿੰਗ ਹੋਣ ਤੋਂ ਬਾਅਦ ਮਾਰਕੀਟ ਆਪਦਾ ਹਾਈ ਦੇ ਨੇੜੇ ਆਉਂਦੀ ਆ, ਇੱਥੇ ਸਪੌਟ ਹਾਈ ਦੇ ਨੇੜੇ ਨਹੀਂ ਆਇਆ, ਬਟ ਜਿਹੜੇ ਪ੍ਰੀਮੀਅਮ ਨੇ ਇੱਕੀ ਅੱਠ ਸੌ ਦੀ ਕਾਲ ਦੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤਕਰੀਬਨ।